ਅਕਾਲੀ ਦਲ ਵਾਰਿਸ ਪੰਜਾਬ ਦੇ ਅਤੇ ਹੋਰ ਕਈ ਛੋਟੇ-ਛੋਟੇ ਅਕਾਲੀ ਗਰੁੱਪ ਵੀ ਨੇ। ਉਂਝ ਇਹਨਾਂ ਦੇ ਏਜੰਡੇ ਤਾਂ ਵੱਖੋ ਵੱਖਰੇ ਨੇ, ਪਰ ਇੱਕ ਗੱਲ ਇਹ ਹਮੇਸ਼ਾ ਕਹਿੰਦੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਹੈ। ਅੱਜ ਇਹਨਾਂ ਦੀ ਪੰਥਕ ਏਕਤਾ ਤੇ ਹੀ ਗੱਲ ਕਰਾਂਗੇ। ਥੋੜਾ ਜਿਹਾ ਪਿੱਛੇ ਚੱਲਦੇ ਹਾਂ। ਅਕਾਲੀ ਦਲ ਅੰਮ੍ਰਿਤਸਰ ਇੱਕ ਅਜਿਹੀ ਜਥੇਬੰਦੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਹੋਈ ਪੰਥਕ ਇਕੱਤਰਤਾ ਵਿੱਚੋਂ ਹੋਂਦ ਵਿੱਚ ਆਈ ਸੀ। ਬੇਸ਼ੱਕ ਬਾਅਦ ਵਿੱਚ ਇੱਕ ਇੱਕ ਕਰਕੇ ਸਾਰੇ ਲੀਡਰ ਪਿੱਛੇ ਹਟ ਗਏ, ਪਰ ਸਿਮਰਨਜੀਤ ਸਿੰਘ ਮਾਨ 1994 ਤੋਂ ਲੈ ਕੇ ਲਗਾਤਾਰ ਆਪਣੇ ਏਜੰਡੇ ਉੱਤੇ ਕਾਇਮ ਨੇ ਅਤੇ ਅੰਮ੍ਰਿਤਸਰ ਐਲਾਨਨਾਮੇ ਨੂੰ ਲੈ ਕੇ ਲਗਾਤਾਰ ਸੰਘਰਸ਼ੀਲ ਨੇ। ਅਕਾਲੀ ਦਲ ਅੰਮ੍ਰਿਤਸਰ ਦਾ ਵੀ ਮੁੱਖ ਏਜੰਡਾ ਸਿੱਖਾਂ ਦੀ ਮੁਕੰਮਲ ਆਜ਼ਾਦੀ ਦਾ ਅਤੇ ਉਹਨਾਂ ਦੇ ਨਾਲ ਹੀ ਦਲ ਖਾਲਸਾ ਆਜ਼ਾਦੀ ਦੇ ਏਜੰਡੇ ਤੇ ਪੂਰਨ ਸਹਿਮਤੀ ਬਣਾ ਕੇ ਚੱਲ ਰਿਹਾ। ਹੋਰ ਵੀ ਕਈ ਆਜ਼ਾਦੀ ਦੇ ਪਰਵਾਨੇ ਇਹਨਾਂ ਦੇ ਨਾਲ ਰਮਜ਼ ਮਿਲਾਉਂਦੇ ਨੇ। ਇਸ ਵੇਲੇ ਬਹੁਤ ਵੱਡਾ ਖਿਲਾਰਾ ਪੈ ਚੁੱਕਿਆ ਹੈ। ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਧੜਾ ਇੱਕ ਦੂਜੇ ਦੇ ਆਹਮੋ ਸਾਹਮਣੇ ਖੜਾ ਦਿਖਾਈ ਦੇ ਰਿਹਾ ਹੈ। ਇਸ ਦੌਰਾਨ ਸਾਰੇ ਹੀ ਇੱਕ ਮੰਚ ਤੇ ਇਕੱਠੇ ਹੋਣ ਦੀ ਦੁਹਾਈ ਪਾ ਰਹੇ ਨੇ। ਹਰਜਿੰਦਰ ਸਿੰਘ ਧਾਮੀ ਤਾਂ ਹਲੇ ਕੁਝ ਦਿਨ ਪਹਿਲਾਂ ਹੀ ਕਹਿ ਕੇ ਹਟੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਅਕਾਲੀ ਦਲ ਦੇ ਧੜੇ ਨਹੀਂ ਹੋਣੇ ਚਾਹੀਦੇ। ਪਰ ਜਦ ਧਾਮੀ ਸਾਹਿਬ ਇਹ ਗੱਲ ਕਰਦੇ ਨੇ ਤਾਂ ਉਹਨਾਂ ਦੇ ਪੰਥਕ ਐਕਸ਼ਨਾਂ ਤੋਂ ਇੰਜ ਪ੍ਰਤੀਤ ਹੁੰਦਾ ਜਿਵੇਂ ਉਹ ਪੰਥ ਦੇ ਝੰਡੇ ਥੱਲੇ ਨਹੀਂ, ਸਗੋਂ ਸਿਰਫ ਬਾਦਲ ਦਾ ਝੰਡਾ ਹੀ ਪੰਥ ਹੈ ਤੇ ਇਸ ਥੱਲੇ ਏਕਤਾ ਹੋਣੀ ਚਾਹੀਦੀ ਹੈ, ਅਜਿਹਾ ਕਹਿ ਰਹੇ ਹੋਣ। ਇਸ ਤੋਂ ਇਲਾਵਾ ਬਾਕੀ ਸਾਰੇ ਪੰਥ ਵਿਰੋਧੀ ਨੇ। ਅਜਿਹੀ ਪੰਥਕ ਏਕਤਾ ਦੀ ਦੁਹਾਈ ਬਾਦਲ ਨਾਲ ਸੰਬੰਧਿਤ ਧੜਾ ਵੀ ਦਿੰਦਾ। ਉਹ ਅਕਸਰ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਤੋੜਿਆ ਜਾ ਰਿਹਾ, ਇਸ ਪਿੱਛੇ ਕੇਂਦਰੀ ਏਜੰਸੀਆਂ ਨੇ, ਪਰ ਜਿਨ੍ਹਾਂ ਤੇ ਉਹ ਇਲਜ਼ਾਮ ਲਾਉਂਦੇ ਨੇ ਉਹਨਾਂ ਨਾਲ ਲੰਬਾ ਸਮਾਂ ਇਕੱਠੇ ਰਹੇ ਨੇ। ਉਦੋਂ ਵੀ ਸ਼ਾਇਦ ਉਹਨਾਂ ਦੀ ਵਿਚਾਰਧਾਰਾ ਉਹੀ ਸੀ ਜੋ ਅੱਜ ਹੈ। ਇਹਨਾਂ ਦਾ ਸਾਰਾ ਜ਼ੋਰ ਬਾਦਲ ਦੀ ਅਗਵਾਈ ਕਬੂਲ ਕਰਾਉਣ ਦੇ ਵਿੱਚ ਲੱਗਿਆ ਹੋਇਆ ਹੈ। ਜੋ ਅਗਵਾਈ ਕਬੂਲ ਨਹੀਂ ਕਰਦਾ ਉਹ ਪੰਥ ਵਿਰੋਧੀ ਹੈ। ਅਜਿਹਾ ਹੀ ਰਵੀ ਇੰਦਰ ਵਾਲੇ ਅਕਾਲੀ ਦਲ 'ਚ ਹੈ, ਉਹ ਵੀ ਪੰਥਕ ਏਕਤਾ ਦੇ ਹਾਮੀ ਨੇ, ਪਰ ਉਹਨਾਂ ਨਾਲ ਸੰਬੰਧਿਤ ਧੜਾ ਵੀ ਰਵੀ ਇੰਦਰ ਦੀ ਅਗਵਾਈ ਦੀ ਗੱਲ ਤੇ ਜ਼ੋਰ ਦਿੰਦਾ ਹੈ। ਅਜਿਹੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਆ। ਹੁਣ ਨਵੇਂ-ਨਵੇਂ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲੈਂਦੇ ਆ। ਗਿਆਨੀ ਧੜਾ ਵੀ ਬਾਦਲ ਨਾਲ ਸੰਬੰਧਿਤ ਸੀ, ਪਰ ਹੁਣ ਉਹ ਆਪਣੇ ਆਪ ਨੂੰ ਅਸਲ ਅਕਾਲੀ ਦਲ ਦੱਸ ਰਿਹਾ। ਅੰਮ੍ਰਿਤਪਾਲ ਧੜਾ ਵੀ ਦੂਜਿਆਂ ਦੀ ਅਗਵਾਈ ਤੋਂ ਕਿਨਾਰਾ ਕਰ ਚੁੱਕਿਆ। ਅਜਿਹੇ ਹਾਲਾਤਾਂ ਦੇ ਵਿੱਚ ਪੰਥਕ ਏਕਤਾ ਕਿੱਥੋਂ ਹੋਵੇਗੀ ਤੇ ਪੰਜਾਬ ਦੇ ਬੁਨਿਆਦੀ ਮਸਲੇ ਹੱਲ ਕਿਵੇਂ ਹੋਣਗੇ, ਜਦ ਸਭ ਨੇ ਆਪਣੇ ਆਪਣੇ ਧੜੇ ਨੂੰ ਹੀ ਪੰਥ ਸਮਝ ਰੱਖਿਆ? ਇਸ ਵੇਲੇ ਪੰਥ ਬੁਰੀ ਤਰ੍ਹਾਂ ਖੇਰੂ ਖੇਰੂ ਹੋ ਚੁੱਕਿਆ। ਹਰ ਕੋਈ ਦੂਜੇ ਤੇ ਦੋਸ਼ ਜ਼ਰੂਰ ਲਾਉਂਦਾ, ਪਰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਨੂੰ ਕੋਈ ਵੀ ਤਿਆਰ ਨਹੀਂ। ਕੋਈ ਵੇਲਾ ਸੀ ਜਦ ਸ਼੍ਰੋਮਣੀ ਅਕਾਲੀ ਦਲ ਪੰਥਕ ਸਿਆਸਤ ਦਾ ਅਲੰਬਰਦਾਰ ਸੀ ਅਤੇ ਪੰਜਾਬ ਵਿੱਚ ਹਰ ਕੋਈ ਅਕਾਲੀ ਦਲ ਦਾ ਨਾਮ ਮਾਣ ਨਾਲ ਲੈਂਦਾ ਸੀ ਜਾਂ ਅਕਾਲੀ ਹੋਣ ਬਾਰੇ ਹਰ ਕੋਈ ਫਖਰ ਨਾਲ ਦੱਸਦਾ ਸੀ। ਪਰ ਕੁਝ ਗਲਤੀਆਂ ਅਜਿਹੀਆਂ ਹੋਈਆਂ ਜਾਂ ਕੁਝ ਫੈਸਲੇ ਇਸ ਤਰ੍ਹਾਂ ਦੇ ਹੋਏ ਜਿਨ੍ਹਾਂ ਨੇ ਪੰਥਕ ਭਾਵਨਾ ਨੂੰ ਸੱਟ ਮਾਰੀ। ਇਸ ਕਰਕੇ ਅਕਾਲੀ ਸਿਆਸਤ ਦਾ ਵਕਾਰ ਥੱਲੇ ਡਿੱਗ ਪਿਆ। ਪਰੰਤੂ ਹੁਣ ਜੋ ਮਿਹਣਿਆਂ ਦੀ ਜੰਗ ਚੱਲ ਰਹੀ ਹੈ, ਇਸ ਨੇ ਪੰਥ ਅਤੇ ਪੰਜਾਬ ਦੇ ਮੁੱਦਿਆਂ ਨੂੰ ਪੈਰਾਂ ਥੱਲੇ ਦੱਬ ਲਿਆ। ਹੁਣ ਸਿਰਫ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਲੜਾਈ ਲੜੀ ਜਾ ਰਹੀ ਹੈ। ਇਸ ਦਾ ਸਿੱਧਾ ਫਾਇਦਾ ਪੰਜਾਬ ਤੇ ਸਿੱਖ ਵਿਰੋਧੀ ਤਾਕਤਾਂ ਨੂੰ ਹੀ ਹੋਣਾ, ਪੰਜਾਬ ਨੂੰ ਸਿਰਫ ਨੁਕਸਾਨ। ਦੱਸ ਦਈਏ ਕਿ ਅਸੀਂ ਕਿਸੇ ਇੱਕ ਧੜੇ ਦੇ ਨਾ ਸਮਰਥਕ ਹਾਂ, ਨਾ ਹੀ ਵਿਰੋਧੀ ਹਾਂ। ਇੰਨਾ ਜ਼ਰੂਰ ਹੈ ਕਿ ਜਿਸ ਦਾ ਮੂੰਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਵੇਗਾ, ਉਸ ਦਾ ਸਾਥ ਜ਼ਰੂਰ ਦੇਵਾਂਗੇ। ਗਿਆਨੀ ਹਰਪ੍ਰੀਤ ਸਿੰਘ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਚਰਚਾ ਦੇ ਵਿੱਚ ਬਣੇ ਹੋਏ ਨੇ। ਜਦ ਤੋਂ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ, ਉਦੋਂ ਦਾ ਪੰਥਕ ਸਿਆਸਤ ਵਿੱਚ ਮਿਹਣਿਆਂ ਦਾ ਭੁਚਾਲ ਜਿਹਾ ਆ ਗਿਆ। ਦੋਹੀਂ ਪਾਸੇ ਇੱਕ ਦੂਜੇ ਨੂੰ ਰਗੜੇ ਲਾਏ ਜਾ ਰਹੇ ਨੇ। ਇਹਨਾਂ ਦੋਹਾਂ ਧੜਿਆਂ ਦਾ ਮੂਲ ਆਧਾਰ ਇੱਕੋ ਹੀ ਹੈ, ਕਿਉਂਕਿ ਲੋਕ ਸਭਾ ਦੀ ਚੋਣ ਤੱਕ ਇਹ ਸਾਰੇ ਇੱਕ ਹੀ ਦਲ ਦੇ ਮੈਂਬਰ ਸਨ ਤੇ ਉਸ ਵੇਲੇ ਤੱਕ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਪ੍ਰਵਾਨ ਕਰਦੇ ਸਨ। ਇਹਨਾਂ ਤੋਂ ਇਲਾਵਾ ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਿਸ ਪੰਜਾਬ ਦੇ ਅਤੇ ਹੋਰ ਕਈ ਛੋਟੇ-ਛੋਟੇ ਅਕਾਲੀ ਗਰੁੱਪ ਵੀ ਨੇ। ਉਂਝ ਇਹਨਾਂ ਦੇ ਏਜੰਡੇ ਤਾਂ ਵੱਖੋ ਵੱਖਰੇ ਨੇ, ਪਰ ਇੱਕ ਗੱਲ ਇਹ ਹਮੇਸ਼ਾ ਕਹਿੰਦੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਹੈ। ਅੱਜ ਇਹਨਾਂ ਦੀ ਪੰਥਕ ਏਕਤਾ ਤੇ ਹੀ ਗੱਲ ਕਰਾਂਗੇ। ਥੋੜਾ ਜਿਹਾ ਪਿੱਛੇ ਚੱਲਦੇ ਹਾਂ। ਅਕਾਲੀ ਦਲ ਅੰਮ੍ਰਿਤਸਰ ਇੱਕ ਅਜਿਹੀ ਜਥੇਬੰਦੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਹੋਈ ਪੰਥਕ ਇਕੱਤਰਤਾ ਵਿੱਚੋਂ ਹੋਂਦ ਵਿੱਚ ਆਈ ਸੀ। ਬੇਸ਼ੱਕ ਬਾਅਦ ਵਿੱਚ ਇੱਕ ਇੱਕ ਕਰਕੇ ਸਾਰੇ ਲੀਡਰ ਪਿੱਛੇ ਹਟ ਗਏ, ਪਰ ਸਿਮਰਨਜੀਤ ਸਿੰਘ ਮਾਨ 1994 ਤੋਂ ਲੈ ਕੇ ਲਗਾਤਾਰ ਆਪਣੇ ਏਜੰਡੇ ਉੱਤੇ ਕਾਇਮ ਨੇ ਅਤੇ ਅੰਮ੍ਰਿਤਸਰ ਐਲਾਨਨਾਮੇ ਨੂੰ ਲੈ ਕੇ ਲਗਾਤਾਰ ਸੰਘਰਸ਼ੀਲ ਨੇ। ਅਕਾਲੀ ਦਲ ਅੰਮ੍ਰਿਤਸਰ ਦਾ ਵੀ ਮੁੱਖ ਏਜੰਡਾ ਸਿੱਖਾਂ ਦੀ ਮੁਕੰਮਲ ਆਜ਼ਾਦੀ ਦਾ ਅਤੇ ਉਹਨਾਂ ਦੇ ਨਾਲ ਹੀ ਦਲ ਖਾਲਸਾ ਆਜ਼ਾਦੀ ਦੇ ਏਜੰਡੇ ਤੇ ਪੂਰਨ ਸਹਿਮਤੀ ਬਣਾ ਕੇ ਚੱਲ ਰਿਹਾ। ਹੋਰ ਵੀ ਕਈ ਆਜ਼ਾਦੀ ਦੇ ਪਰਵਾਨੇ ਇਹਨਾਂ ਦੇ ਨਾਲ ਰਮਜ਼ ਮਿਲਾਉਂਦੇ ਨੇ। ਇਸ ਵੇਲੇ ਬਹੁਤ ਵੱਡਾ ਖਿਲਾਰਾ ਪੈ ਚੁੱਕਿਆ ਹੈ। ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਧੜਾ ਇੱਕ ਦੂਜੇ ਦੇ ਆਹਮੋ ਸਾਹਮਣੇ ਖੜਾ ਦਿਖਾਈ ਦੇ ਰਿਹਾ ਹੈ। ਇਸ ਦੌਰਾਨ ਸਾਰੇ ਹੀ ਇੱਕ ਮੰਚ ਤੇ ਇਕੱਠੇ ਹੋਣ ਦੀ ਦੁਹਾਈ ਭਰ ਰਹੇ ਨੇ। ਹਰਜਿੰਦਰ ਸਿੰਘ ਧਾਮੀ ਤਾਂ ਹਲੇ ਕੁਝ ਦਿਨ ਪਹਿਲਾਂ ਹੀ ਕਹਿ ਕੇ ਹਟੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਅਕਾਲੀ ਦਲ ਦੇ ਧੜੇ ਨਹੀਂ ਹੋਣੇ ਚਾਹੀਦੇ। ਪਰ ਜਦ ਧਾਮੀ ਸਾਹਿਬ ਇਹ ਗੱਲ ਕਰਦੇ ਨੇ ਤਾਂ ਉਹਨਾਂ ਦੇ ਪੰਥਕ ਐਕਸ਼ਨਾਂ ਤੋਂ ਇੰਜ ਪ੍ਰਤੀਤ ਹੁੰਦਾ ਜਿਵੇਂ ਉਹ ਪੰਥ ਦੇ ਝੰਡੇ ਥੱਲੇ ਨਹੀਂ, ਸਗੋਂ ਸਿਰਫ ਬਾਦਲ ਦਾ ਝੰਡਾ ਹੀ ਪੰਥ ਹੈ ਤੇ ਇਸ ਥੱਲੇ ਏਕਤਾ ਹੋਣੀ ਚਾਹੀਦੀ ਹੈ, ਅਜਿਹਾ ਕਹਿ ਰਹੇ ਹੋਣ। ਇਸ ਤੋਂ ਇਲਾਵਾ ਬਾਕੀ ਸਾਰੇ ਪੰਥ ਵਿਰੋਧੀ ਨੇ। ਅਜਿਹੀ ਪੰਥਕ ਏਕਤਾ ਦੀ ਦੁਹਾਈ ਬਾਦਲ ਨਾਲ ਸੰਬੰਧਿਤ ਧੜਾ ਵੀ ਦਿੰਦਾ। ਉਹ ਅਕਸਰ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਤੋੜਿਆ ਜਾ ਰਿਹਾ, ਇਸ ਪਿੱਛੇ ਕੇਂਦਰੀ ਏਜੰਸੀਆਂ ਨੇ, ਪਰ ਜਿਨ੍ਹਾਂ ਤੇ ਉਹ ਇਲਜ਼ਾਮ ਲਾਉਂਦੇ ਨੇ ਉਹਨਾਂ ਨਾਲ ਲੰਬਾ ਸਮਾਂ ਇਕੱਠੇ ਰਹੇ ਨੇ। ਉਦੋਂ ਵੀ ਸ਼ਾਇਦ ਉਹਨਾਂ ਦੀ ਵਿਚਾਰਧਾਰਾ ਉਹੀ ਸੀ ਜੋ ਅੱਜ ਹੈ। ਇਹਨਾਂ ਦਾ ਸਾਰਾ ਜ਼ੋਰ ਬਾਦਲ ਦੀ ਅਗਵਾਈ ਕਬੂਲ ਕਰਾਉਣ ਦੇ ਵਿੱਚ ਲੱਗਿਆ ਹੋਇਆ ਹੈ। ਜੋ ਅਗਵਾਈ ਕਬੂਲ ਨਹੀਂ ਕਰਦਾ, ਉਹ ਪੰਥ ਵਿਰੋਧੀ ਹੈ। ਅਜਿਹਾ ਹੀ ਰਵੀ ਇੰਦਰ ਵਾਲੇ ਅਕਾਲੀ ਦਲ 'ਚ ਹੈ, ਉਹ ਵੀ ਪੰਥਕ ਏਕਤਾ ਦੇ ਹਾਮੀ ਨੇ, ਪਰ ਉਹਨਾਂ ਨਾਲ ਸੰਬੰਧਿਤ ਧੜਾ ਵੀ ਰਵੀ ਇੰਦਰ ਦੀ ਅਗਵਾਈ ਦੀ ਗੱਲ ਤੇ ਜ਼ੋਰ ਦਿੰਦਾ ਹੈ। ਅਜਿਹੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਆ। ਹੁਣ ਨਵੇਂ-ਨਵੇਂ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲੈਂਦੇ ਆ। ਗਿਆਨੀ ਧੜਾ ਵੀ ਬਾਦਲ ਨਾਲ ਸੰਬੰਧਿਤ ਸੀ, ਪਰ ਹੁਣ ਉਹ ਆਪਣੇ ਆਪ ਨੂੰ ਅਸਲ ਅਕਾਲੀ ਦਲ ਦੱਸ ਰਿਹਾ। ਅੰਮ੍ਰਿਤਪਾਲ ਧੜਾ ਵੀ ਦੂਜਿਆਂ ਦੀ ਅਗਵਾਈ ਤੋਂ ਕਿਨਾਰਾ ਕਰ ਚੁੱਕਿਆ। ਅਜਿਹੇ ਹਾਲਾਤਾਂ ਦੇ ਵਿੱਚ ਪੰਥਕ ਏਕਤਾ ਕਿੱਥੋਂ ਹੋਵੇਗੀ ਤੇ ਪੰਜਾਬ ਦੇ ਬੁਨਿਆਦੀ ਮਸਲੇ ਹੱਲ ਕਿਵੇਂ ਹੋਣਗੇ, ਜਦ ਸਭ ਨੇ ਆਪਣੇ ਆਪਣੇ ਧੜੇ ਨੂੰ ਹੀ ਪੰਥ ਸਮਝ ਰੱਖਿਆ? ਇਸ ਵੇਲੇ ਪੰਥ ਬੁਰੀ ਤਰ੍ਹਾਂ ਖੇਰੂ ਖੇਰੂ ਹੋ ਚੁੱਕਿਆ। ਹਰ ਕੋਈ ਦੂਜੇ ਤੇ ਦੋਸ਼ ਜ਼ਰੂਰ ਲਾਉਂਦਾ, ਪਰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਨੂੰ ਕੋਈ ਵੀ ਤਿਆਰ ਨਹੀਂ। ਕੋਈ ਵੇਲਾ ਸੀ ਜਦ ਸ਼੍ਰੋਮਣੀ ਅਕਾਲੀ ਦਲ ਪੰਥਕ ਸਿਆਸਤ ਦਾ ਅਲੰਬਰਦਾਰ ਸੀ ਅਤੇ ਪੰਜਾਬ ਵਿੱਚ ਹਰ ਕੋਈ ਅਕਾਲੀ ਦਲ ਦਾ ਨਾਮ ਮਾਣ ਨਾਲ ਲੈਂਦਾ ਸੀ ਜਾਂ ਅਕਾਲੀ ਹੋਣ ਬਾਰੇ ਹਰ ਕੋਈ ਫਖਰ ਨਾਲ ਦੱਸਦਾ ਸੀ। ਪਰ ਕੁਝ ਗਲਤੀਆਂ ਅਜਿਹੀਆਂ ਹੋਈਆਂ ਜਾਂ ਕੁਝ ਫੈਸਲੇ ਇਸ ਤਰ੍ਹਾਂ ਦੇ ਹੋਏ ਜਿਨ੍ਹਾਂ ਨੇ ਪੰਥਕ ਭਾਵਨਾ ਨੂੰ ਸੱਟ ਮਾਰੀ। ਇਸ ਕਰਕੇ ਅਕਾਲੀ ਸਿਆਸਤ ਦਾ ਵਕਾਰ ਥੱਲੇ ਡਿੱਗ ਪਿਆ। ਪਰੰਤੂ ਹੁਣ ਜੋ ਮਿਹਣਿਆਂ ਦੀ ਜੰਗ ਚੱਲ ਰਹੀ ਹੈ, ਇਸ ਨੇ ਪੰਥ ਅਤੇ ਪੰਜਾਬ ਦੇ ਮੁੱਦਿਆਂ ਨੂੰ ਪੈਰਾਂ ਥੱਲੇ ਦੱਬ ਲਿਆ। ਹੁਣ ਸਿਰਫ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਲੜਾਈ ਲੜੀ ਜਾ ਰਹੀ ਹੈ। ਇਸ ਦਾ ਸਿੱਧਾ ਫਾਇਦਾ ਪੰਜਾਬ ਤੇ ਸਿੱਖ ਵਿਰੋਧੀ ਤਾਕਤਾਂ ਨੂੰ ਹੀ ਹੋਣਾ, ਪੰਜਾਬ ਨੂੰ ਸਿਰਫ ਨੁਕਸਾਨ। ਦੱਸ ਦਈਏ ਕਿ ਅਸੀਂ ਕਿਸੇ ਇੱਕ ਧੜੇ ਦੇ ਨਾ ਸਮਰਥਕ ਹਾਂ, ਨਾ ਹੀ ਵਿਰੋਧੀ ਹਾਂ। ਇੰਨਾ ਜ਼ਰੂਰ ਹੈ ਕਿ ਜਿਸ ਦਾ ਮੂੰਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਵੇਗਾ, ਉਸ ਦਾ ਸਾਥ ਜ਼ਰੂਰ ਦੇਵਾਂਗੇ। ਗਿਆਨੀ ਹਰਪ੍ਰੀਤ ਸਿੰਘ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਚਰਚਾ ਦੇ ਵਿੱਚ ਬਣੇ ਹੋਏ ਨੇ। ਜਦ ਤੋਂ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ, ਉਦੋਂ ਦਾ ਪੰਥਕ ਸਿਆਸਤ ਵਿੱਚ ਮਿਹਣਿਆਂ ਦਾ ਭੁਚਾਲ ਜਿਹਾ ਆ ਗਿਆ। ਦੋਹੀਂ ਪਾਸੇ ਇੱਕ ਦੂਜੇ ਨੂੰ ਰਗੜੇ ਲਾਏ ਜਾ ਰਹੇ ਨੇ। ਇਹਨਾਂ ਦੋਹਾਂ ਧੜਿਆਂ ਦਾ ਮੂਲ ਆਧਾਰ ਇੱਕੋ ਹੀ ਹੈ, ਕਿਉਂਕਿ ਲੋਕ ਸਭਾ ਦੀ ਚੋਣ ਤੱਕ ਇਹ ਸਾਰੇ ਇੱਕ ਹੀ ਦਲ ਦੇ ਮੈਂਬਰ ਸਨ ਤੇ ਉਸ ਵੇਲੇ ਤੱਕ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਪ੍ਰਵਾਨ ਕਰਦੇ ਸਨ। ਇਹਨਾਂ ਤੋਂ ਇਲਾਵਾ ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਿਸ ਪੰਜਾਬ ਦੇ ਅਤੇ ਹੋਰ ਕਈ ਛੋਟੇ-ਛੋਟੇ ਅਕਾਲੀ ਗਰੁੱਪ ਵੀ ਨੇ। ਉਂਝ ਇਹਨਾਂ ਦੇ ਏਜੰਡੇ ਤਾਂ ਵੱਖੋ ਵੱਖਰੇ ਨੇ, ਪਰ ਇੱਕ ਗੱਲ ਇਹ ਹਮੇਸ਼ਾ ਕਹਿੰਦੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਹੈ। ਅੱਜ ਇਹਨਾਂ ਦੀ ਪੰਥਕ ਏਕਤਾ ਤੇ ਹੀ ਗੱਲ ਕਰਾਂਗੇ। ਥੋੜਾ ਜਿਹਾ ਪਿੱਛੇ ਚੱਲਦੇ ਹਾਂ। ਅਕਾਲੀ ਦਲ ਅੰਮ੍ਰਿਤਸਰ ਇੱਕ ਅਜਿਹੀ ਜਥੇਬੰਦੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਹੋਈ ਪੰਥਕ ਇਕੱਤਰਤਾ ਵਿੱਚੋਂ ਹੋਂਦ ਵਿੱਚ ਆਈ ਸੀ। ਬੇਸ਼ੱਕ ਬਾਅਦ ਵਿੱਚ ਇੱਕ ਇੱਕ ਕਰਕੇ ਸਾਰੇ ਲੀਡਰ ਪਿੱਛੇ ਹਟ ਗਏ, ਪਰ ਸਿਮਰਨਜੀਤ ਸਿੰਘ ਮਾਨ 1994 ਤੋਂ ਲੈ ਕੇ ਲਗਾਤਾਰ ਆਪਣੇ ਏਜੰਡੇ ਉੱਤੇ ਕਾਇਮ ਨੇ ਅਤੇ ਅੰਮ੍ਰਿਤਸਰ ਐਲਾਨਨਾਮੇ ਨੂੰ ਲੈ ਕੇ ਲਗਾਤਾਰ ਸੰਘਰਸ਼ੀਲ ਨੇ। ਅਕਾਲੀ ਦਲ ਅੰਮ੍ਰਿਤਸਰ ਦਾ ਵੀ ਮੁੱਖ ਏਜੰਡਾ ਸਿੱਖਾਂ ਦੀ ਮੁਕੰਮਲ ਆਜ਼ਾਦੀ ਦਾ ਅਤੇ ਉਹਨਾਂ ਦੇ ਨਾਲ ਹੀ ਦਲ ਖਾਲਸਾ ਆਜ਼ਾਦੀ ਦੇ ਏਜੰਡੇ ਤੇ ਪੂਰਨ ਸਹਿਮਤੀ ਬਣਾ ਕੇ ਚੱਲ ਰਿਹਾ। ਹੋਰ ਵੀ ਕਈ ਆਜ਼ਾਦੀ ਦੇ ਪਰਵਾਨੇ ਇਹਨਾਂ ਦੇ ਨਾਲ ਰਮਜ਼ ਮਿਲਾਉਂਦੇ ਨੇ। ਇਸ ਵੇਲੇ ਬਹੁਤ ਵੱਡਾ ਖਿਲਾਰਾ ਪੈ ਚੁੱਕਿਆ ਹੈ। ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਧੜਾ ਇੱਕ ਦੂਜੇ ਦੇ ਆਹਮੋ ਸਾਹਮਣੇ ਖੜਾ ਦਿਖਾਈ ਦੇ ਰਿਹਾ ਹੈ। ਇਸ ਦੌਰਾਨ ਸਾਰੇ ਹੀ ਇੱਕ ਮੰਚ ਤੇ ਇਕੱਠੇ ਹੋਣ ਦੀ ਦੁਹਾਈ ਪਾ ਰਹੇ ਨੇ। ਹਰਜਿੰਦਰ ਸਿੰਘ ਧਾਮੀ ਤਾਂ ਹਲੇ ਕੁਝ ਦਿਨ ਪਹਿਲਾਂ ਹੀ ਕਹਿ ਕੇ ਹਟੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਅਕਾਲੀ ਦਲ ਦੇ ਧੜੇ ਨਹੀਂ ਹੋਣੇ ਚਾਹੀਦੇ। ਪਰ ਜਦ ਧਾਮੀ ਸਾਹਿਬ ਇਹ ਗੱਲ ਕਰਦੇ ਨੇ ਤਾਂ ਉਹਨਾਂ ਦੇ ਪੰਥਕ ਐਕਸ਼ਨਾਂ ਤੋਂ ਇੰਜ ਪ੍ਰਤੀਤ ਹੁੰਦਾ ਜਿਵੇਂ ਉਹ ਪੰਥ ਦੇ ਝੰਡੇ ਥੱਲੇ ਨਹੀਂ, ਸਗੋਂ ਸਿਰਫ ਬਾਦਲ ਦਾ ਝੰਡਾ ਹੀ ਪੰਥ ਹੈ ਤੇ ਇਸ ਥੱਲੇ ਏਕਤਾ ਹੋਣੀ ਚਾਹੀਦੀ ਹੈ, ਅਜਿਹਾ ਕਹਿ ਰਹੇ ਹੋਣ। ਇਸ ਤੋਂ ਇਲਾਵਾ ਬਾਕੀ ਸਾਰੇ ਪੰਥ ਵਿਰੋਧੀ ਨੇ। ਅਜਿਹੀ ਪੰਥਕ ਏਕਤਾ ਦੀ ਦੁਹਾਈ ਬਾਦਲ ਨਾਲ ਸੰਬੰਧਿਤ ਧੜਾ ਵੀ ਦਿੰਦਾ। ਉਹ ਅਕਸਰ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਤੋੜਿਆ ਜਾ ਰਿਹਾ, ਇਸ ਪਿੱਛੇ ਕੇਂਦਰੀ ਏਜੰਸੀਆਂ ਨੇ, ਪਰ ਜਿਨ੍ਹਾਂ ਤੇ ਉਹ ਇਲਜ਼ਾਮ ਲਾਉਂਦੇ ਨੇ ਉਹਨਾਂ ਨਾਲ ਲੰਬਾ ਸਮਾਂ ਇਕੱਠੇ ਰਹੇ ਨੇ, ਉਦੋਂ ਵੀ ਸ਼ਾਇਦ ਉਹਨਾਂ ਦੀ ਵਿਚਾਰਧਾਰਾ ਉਹੀ ਸੀ ਜੋ ਅੱਜ ਹੈ। ਇਹਨਾਂ ਦਾ ਸਾਰਾ ਜ਼ੋਰ ਬਾਦਲ ਦੀ ਅਗਵਾਈ ਕਬੂਲ ਕਰਾਉਣ ਦੇ ਵਿੱਚ ਲੱਗਿਆ ਹੋਇਆ ਹੈ। ਜੋ ਅਗਵਾਈ ਕਬੂਲ ਨਹੀਂ ਕਰਦਾ, ਉਹ ਪੰਥ ਵਿਰੋਧੀ ਹੈ। ਅਜਿਹਾ ਹੀ ਰਵੀ ਇੰਦਰ ਵਾਲੇ ਅਕਾਲੀ ਦਲ 'ਚ ਹੈ, ਉਹ ਵੀ ਪੰਥਕ ਏਕਤਾ ਦੇ ਹਾਮੀ ਨੇ, ਪਰ ਉਹਨਾਂ ਨਾਲ ਸੰਬੰਧਿਤ ਧੜਾ ਵੀ ਰਵੀ ਇੰਦਰ ਦੀ ਅਗਵਾਈ ਦੀ ਗੱਲ ਤੇ ਜ਼ੋਰ ਦਿੰਦਾ ਹੈ। ਅਜਿਹੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਆ। ਹੁਣ ਨਵੇਂ-ਨਵੇਂ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲੈਂਦੇ ਆ। ਗਿਆਨੀ ਧੜਾ ਵੀ ਬਾਦਲ ਨਾਲ ਸੰਬੰਧਿਤ ਸੀ, ਪਰ ਹੁਣ ਉਹ ਆਪਣੇ ਆਪ ਨੂੰ ਅਸਲ ਅਕਾਲੀ ਦਲ ਦੱਸ ਰਿਹਾ। ਅੰਮ੍ਰਿਤਪਾਲ ਧੜਾ ਵੀ ਦੂਜਿਆਂ ਦੀ ਅਗਵਾਈ ਤੋਂ ਕਿਨਾਰਾ ਕਰ ਚੁੱਕਿਆ। ਅਜਿਹੇ ਹਾਲਾਤਾਂ ਦੇ ਵਿੱਚ ਪੰਥਕ ਏਕਤਾ ਕਿੱਥੋਂ ਹੋਵੇਗੀ ਤੇ ਪੰਜਾਬ ਦੇ ਬੁਨਿਆਦੀ ਮਸਲੇ ਹੱਲ ਕਿਵੇਂ ਹੋਣਗੇ, ਜਦ ਸਭ ਨੇ ਆਪਣੇ ਆਪਣੇ ਧੜੇ ਨੂੰ ਹੀ ਪੰਥ ਸਮਝ ਰੱਖਿਆ? ਇਸ ਵੇਲੇ ਪੰਥ ਬੁਰੀ ਤਰ੍ਹਾਂ ਖੇਰੂ ਖੇਰੂ ਹੋ ਚੁੱਕਿਆ। ਹਰ ਕੋਈ ਦੂਜੇ ਤੇ ਦੋਸ਼ ਜ਼ਰੂਰ ਲਾਉਂਦਾ, ਪਰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਨੂੰ ਕੋਈ ਵੀ ਤਿਆਰ ਨਹੀਂ। ਕੋਈ ਵੇਲਾ ਸੀ ਜਦ ਸ਼੍ਰੋਮਣੀ ਅਕਾਲੀ ਦਲ ਪੰਥਕ ਸਿਆਸਤ ਦਾ ਅਲੰਬਰਦਾਰ ਸੀ ਅਤੇ ਪੰਜਾਬ ਵਿੱਚ ਹਰ ਕੋਈ ਅਕਾਲੀ ਦਲ ਦਾ ਨਾਮ ਮਾਣ ਨਾਲ ਲੈਂਦਾ ਸੀ ਜਾਂ ਅਕਾਲੀ ਹੋਣ ਬਾਰੇ ਹਰ ਕੋਈ ਫਖਰ ਨਾਲ ਦੱਸਦਾ ਸੀ। ਪਰ ਕੁਝ ਗਲਤੀਆਂ ਅਜਿਹੀਆਂ ਹੋਈਆਂ ਜਾਂ ਕੁਝ ਫੈਸਲੇ ਇਸ ਤਰ੍ਹਾਂ ਦੇ ਹੋਏ ਜਿਨ੍ਹਾਂ ਨੇ ਪੰਥਕ ਭਾਵਨਾ ਨੂੰ ਸੱਟ ਮਾਰੀ। ਇਸ ਕਰਕੇ ਅਕਾਲੀ ਸਿਆਸਤ ਦਾ ਵਕਾਰ ਥੱਲੇ ਡਿੱਗ ਪਿਆ। ਪਰੰਤੂ ਹੁਣ ਜੋ ਮਿਹਣਿਆਂ ਦੀ ਜੰਗ ਚੱਲ ਰਹੀ ਹੈ, ਇਸ ਨੇ ਪੰਥ ਅਤੇ ਪੰਜਾਬ ਦੇ ਮੁੱਦਿਆਂ ਨੂੰ ਪੈਰਾਂ ਥੱਲੇ ਦੱਬ ਲਿਆ। ਹੁਣ ਸਿਰਫ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਲੜਾਈ ਲੜੀ ਜਾ ਰਹੀ ਹੈ। ਇਸ ਦਾ ਸਿੱਧਾ ਫਾਇਦਾ ਪੰਜਾਬ ਤੇ ਸਿੱਖ ਵਿਰੋਧੀ ਤਾਕਤਾਂ ਨੂੰ ਹੀ ਹੋਣਾ, ਪੰਜਾਬ ਨੂੰ ਸਿਰਫ ਨੁਕਸਾਨ। ਦੱਸ ਦਈਏ ਕਿ ਅਸੀਂ ਕਿਸੇ ਇੱਕ ਧੜੇ ਦੇ ਨਾ ਸਮਰਥਕ ਹਾਂ, ਨਾ ਹੀ ਵਿਰੋਧੀ ਹਾਂ। ਇੰਨਾ ਜ਼ਰੂਰ ਹੈ ਕਿ ਜਿਸ ਦਾ ਮੂੰਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਵੇਗਾ, ਉਸ ਦਾ ਸਾਥ ਜ਼ਰੂਰ ਦੇਵਾਂਗੇ। ਗਿਆਨੀ ਹਰਪ੍ਰੀਤ ਸਿੰਘ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਚਰਚਾ ਦੇ ਵਿੱਚ ਬਣੇ ਹੋਏ ਨੇ। ਜਦ ਤੋਂ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ, ਉਦੋਂ ਦਾ ਪੰਥਕ ਸਿਆਸਤ ਵਿੱਚ ਮਿਹਣਿਆਂ ਦਾ ਭੁਚਾਲ ਜਿਹਾ ਆ ਗਿਆ। ਦੋਹੀਂ ਪਾਸੇ ਇੱਕ ਦੂਜੇ ਨੂੰ ਰਗੜੇ ਲਾਏ ਜਾ ਰਹੇ ਨੇ। ਇਹਨਾਂ ਦੋਹਾਂ ਧੜਿਆਂ ਦਾ ਮੂਲ ਆਧਾਰ ਇੱਕੋ ਹੀ ਹੈ, ਕਿਉਂਕਿ ਲੋਕ ਸਭਾ ਦੀ ਚੋਣ ਤੱਕ ਇਹ ਸਾਰੇ ਇੱਕ ਹੀ ਦਲ ਦੇ ਮੈਂਬਰ ਸਨ ਤੇ ਉਸ ਵੇਲੇ ਤੱਕ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਪ੍ਰਵਾਨ ਕਰਦੇ ਸਨ। ਇਹਨਾਂ ਤੋਂ ਇਲਾਵਾ ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਿਸ ਪੰਜਾਬ ਦੇ ਅਤੇ ਹੋਰ ਕਈ ਛੋਟੇ-ਛੋਟੇ ਅਕਾਲੀ ਗਰੁੱਪ ਵੀ ਨੇ। ਉਂਝ ਇਹਨਾਂ ਦੇ ਏਜੰਡੇ ਤਾਂ ਵੱਖੋ ਵੱਖਰੇ ਨੇ, ਪਰ ਇੱਕ ਗੱਲ ਇਹ ਹਮੇਸ਼ਾ ਕਹਿੰਦੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਹੈ। ਅੱਜ ਇਹਨਾਂ ਦੀ ਪੰਥਕ ਏਕਤਾ ਤੇ ਹੀ ਗੱਲ ਕਰਾਂਗੇ। ਥੋੜਾ ਜਿਹਾ ਪਿੱਛੇ ਚੱਲਦੇ ਹਾਂ। ਅਕਾਲੀ ਦਲ ਅੰਮ੍ਰਿਤਸਰ ਇੱਕ ਅਜਿਹੀ ਜਥੇਬੰਦੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਹੋਈ ਪੰਥਕ ਇਕੱਤਰਤਾ ਵਿੱਚੋਂ ਹੋਂਦ ਵਿੱਚ ਆਈ ਸੀ। ਬੇਸ਼ੱਕ ਬਾਅਦ ਵਿੱਚ ਇੱਕ ਇੱਕ ਕਰਕੇ ਸਾਰੇ ਲੀਡਰ ਪਿੱਛੇ ਹਟ ਗਏ, ਪਰ ਸਿਮਰਨਜੀਤ ਸਿੰਘ ਮਾਨ 1994 ਤੋਂ ਲੈ ਕੇ ਲਗਾਤਾਰ ਆਪਣੇ ਏਜੰਡੇ ਉੱਤੇ ਕਾਇਮ ਨੇ ਅਤੇ ਅੰਮ੍ਰਿਤਸਰ ਐਲਾਨਨਾਮੇ ਨੂੰ ਲੈ ਕੇ ਲਗਾਤਾਰ ਸੰਘਰਸ਼ੀਲ ਨੇ। ਅਕਾਲੀ ਦਲ ਅੰਮ੍ਰਿਤਸਰ ਦਾ ਵੀ ਮੁੱਖ ਏਜੰਡਾ ਸਿੱਖਾਂ ਦੀ ਮੁਕੰਮਲ ਆਜ਼ਾਦੀ ਦਾ ਅਤੇ ਉਹਨਾਂ ਦੇ ਨਾਲ ਹੀ ਦਲ ਖਾਲਸਾ ਆਜ਼ਾਦੀ ਦੇ ਏਜੰਡੇ ਤੇ ਪੂਰਨ ਸਹਿਮਤੀ ਬਣਾ ਕੇ ਚੱਲ ਰਿਹਾ। ਹੋਰ ਵੀ ਕਈ ਆਜ਼ਾਦੀ ਦੇ ਪਰਵਾਨੇ ਇਹਨਾਂ ਦੇ ਨਾਲ ਰਮਜ਼ ਮਿਲਾਉਂਦੇ ਨੇ। ਇਸ ਵੇਲੇ ਬਹੁਤ ਵੱਡਾ ਖਿਲਾਰਾ ਪੈ ਚੁੱਕਿਆ ਹੈ। ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਧੜਾ ਇੱਕ ਦੂਜੇ ਦੇ ਆਹਮੋ ਸਾਹਮਣੇ ਖੜਾ ਦਿਖਾਈ ਦੇ ਰਿਹਾ ਹੈ। ਇਸ ਦੌਰਾਨ ਸਾਰੇ ਹੀ ਇੱਕ ਮੰਚ ਤੇ ਇਕੱਠੇ ਹੋਣ ਦੀ ਦੁਹਾਈ ਪਾ ਰਹੇ ਨੇ। ਹਰਜਿੰਦਰ ਸਿੰਘ ਧਾਮੀ ਤਾਂ ਹਲੇ ਕੁਝ ਦਿਨ ਪਹਿਲਾਂ ਹੀ ਕਹਿ ਕੇ ਹਟੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਅਕਾਲੀ ਦਲ ਦੇ ਧੜੇ ਨਹੀਂ ਹੋਣੇ ਚਾਹੀਦੇ। ਪਰ ਜਦ ਧਾਮੀ ਸਾਹਿਬ ਇਹ ਗੱਲ ਕਰਦੇ ਨੇ ਤਾਂ ਉਹਨਾਂ ਦੇ ਪੰਥਕ ਐਕਸ਼ਨਾਂ ਤੋਂ ਇੰਜ ਪ੍ਰਤੀਤ ਹੁੰਦਾ ਜਿਵੇਂ ਉਹ ਪੰਥ ਦੇ ਝੰਡੇ ਥੱਲੇ ਨਹੀਂ, ਸਗੋਂ ਸਿਰਫ ਬਾਦਲ ਦਾ ਝੰਡਾ ਹੀ ਪੰਥ ਹੈ ਤੇ ਇਸ ਥੱਲੇ ਏਕਤਾ ਹੋਣੀ ਚਾਹੀਦੀ ਹੈ, ਅਜਿਹਾ ਕਹਿ ਰਹੇ ਹੋਣ। ਇਸ ਤੋਂ ਇਲਾਵਾ ਬਾਕੀ ਸਾਰੇ ਪੰਥ ਵਿਰੋਧੀ ਨੇ। ਅਜਿਹੀ ਪੰਥਕ ਏਕਤਾ ਦੀ ਦੁਹਾਈ ਬਾਦਲ ਨਾਲ ਸੰਬੰਧਿਤ ਧੜਾ ਵੀ ਦਿੰਦਾ। ਉਹ ਅਕਸਰ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਤੋੜਿਆ ਜਾ ਰਿਹਾ, ਇਸ ਪਿੱਛੇ ਕੇਂਦਰੀ ਏਜੰਸੀਆਂ ਨੇ, ਪਰ ਜਿਨ੍ਹਾਂ ਤੇ ਉਹ ਇਲਜ਼ਾਮ ਲਾਉਂਦੇ ਨੇ ਉਹਨਾਂ ਨਾਲ ਲੰਬਾ ਸਮਾਂ ਇਕੱਠੇ ਰਹੇ ਨੇ, ਉਦੋਂ ਵੀ ਸ਼ਾਇਦ ਉਹਨਾਂ ਦੀ ਵਿਚਾਰਧਾਰਾ ਉਹੀ ਸੀ ਜੋ ਅੱਜ ਹੈ। ਇਹਨਾਂ ਦਾ ਸਾਰਾ ਜ਼ੋਰ ਬਾਦਲ ਦੀ ਅਗਵਾਈ ਕਬੂਲ ਕਰਾਉਣ ਦੇ ਵਿੱਚ ਲੱਗਿਆ ਹੋਇਆ ਹੈ। ਜੋ ਅਗਵਾਈ ਕਬੂਲ ਨਹੀਂ ਕਰਦਾ ਉਹ ਪੰਥ ਵਿਰੋਧੀ ਹੈ। ਅਜਿਹਾ ਹੀ ਰਵੀ ਇੰਦਰ ਵਾਲੇ ਅਕਾਲੀ ਦਲ 'ਚ ਹੈ, ਉਹ ਵੀ ਪੰਥਕ ਏਕਤਾ ਦੇ ਹਾਮੀ ਨੇ, ਪਰ ਉਹਨਾਂ ਨਾਲ ਸੰਬੰਧਿਤ ਧੜਾ ਵੀ ਰਵੀ ਇੰਦਰ ਦੀ ਅਗਵਾਈ ਦੀ ਗੱਲ ਤੇ ਜ਼ੋਰ ਦਿੰਦਾ ਹੈ। ਅਜਿਹੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਆ। ਹੁਣ ਨਵੇਂ-ਨਵੇਂ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲੈਂਦੇ ਆ। ਗਿਆਨੀ ਧੜਾ ਵੀ ਬਾਦਲ ਨਾਲ ਸੰਬੰਧਿਤ ਸੀ, ਪਰ ਹੁਣ ਉਹ ਆਪਣੇ ਆਪ ਨੂੰ ਅਸਲ ਅਕਾਲੀ ਦਲ ਦੱਸ ਰਿਹਾ। ਅੰਮ੍ਰਿਤਪਾਲ ਧੜਾ ਵੀ ਦੂਜਿਆਂ ਦੀ ਅਗਵਾਈ ਤੋਂ ਕਿਨਾਰਾ ਕਰ ਚੁੱਕਿਆ। ਅਜਿਹੇ ਹਾਲਾਤਾਂ ਦੇ ਵਿੱਚ ਪੰਥਕ ਏਕਤਾ ਕਿੱਥੋਂ ਹੋਵੇਗੀ ਤੇ ਪੰਜਾਬ ਦੇ ਬੁਨਿਆਦੀ ਮਸਲੇ ਹੱਲ ਕਿਵੇਂ ਹੋਣਗੇ, ਜਦ ਸਭ ਨੇ ਆਪਣੇ ਆਪਣੇ ਧੜੇ ਨੂੰ ਹੀ ਪੰਥ ਸਮਝ ਰੱਖਿਆ? ਇਸ ਵੇਲੇ ਪੰਥ ਬੁਰੀ ਤਰ੍ਹਾਂ ਖੇਰੂ ਖੇਰੂ ਹੋ ਚੁੱਕਿਆ। ਹਰ ਕੋਈ ਦੂਜੇ ਤੇ ਦੋਸ਼ ਜ਼ਰੂਰ ਲਾਉਂਦਾ, ਪਰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਨੂੰ ਕੋਈ ਵੀ ਤਿਆਰ ਨਹੀਂ। ਕੋਈ ਵੇਲਾ ਸੀ ਜਦ ਸ਼੍ਰੋਮਣੀ ਅਕਾਲੀ ਦਲ ਪੰਥਕ ਸਿਆਸਤ ਦਾ ਅਲੰਬਰਦਾਰ ਸੀ ਅਤੇ ਪੰਜਾਬ ਵਿੱਚ ਹਰ ਕੋਈ ਅਕਾਲੀ ਦਲ ਦਾ ਨਾਮ ਮਾਣ ਨਾਲ ਲੈਂਦਾ ਸੀ ਜਾਂ ਅਕਾਲੀ ਹੋਣ ਬਾਰੇ ਹਰ ਕੋਈ ਫਕਰ ਨਾਲ ਦੱਸਦਾ ਸੀ। ਪਰ ਕੁਝ ਗਲਤੀਆਂ ਅਜਿਹੀਆਂ ਹੋਈਆਂ ਜਾਂ ਕੁਝ ਫੈਸਲੇ ਇਸ ਤਰ੍ਹਾਂ ਦੇ ਹੋਏ ਜਿਨ੍ਹਾਂ ਨੇ ਪੰਥਕ ਭਾਵਨਾ ਨੂੰ ਸੱਟ ਮਾਰੀ। ਇਸ ਕਰਕੇ ਅਕਾਲੀ ਸਿਆਸਤ ਦਾ ਵਕਾਰ ਥੱਲੇ ਡਿੱਗ ਪਿਆ। ਪਰੰਤੂ ਹੁਣ ਜੋ ਮਿਹਣਿਆਂ ਦੀ ਜੰਗ ਚੱਲ ਰਹੀ ਹੈ, ਇਸ ਨੇ ਪੰਥ ਅਤੇ ਪੰਜਾਬ ਦੇ ਮੁੱਦਿਆਂ ਨੂੰ ਪੈਰਾਂ ਥੱਲੇ ਦੱਬ ਲਿਆ। ਹੁਣ ਸਿਰਫ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਲੜਾਈ ਲੜੀ ਜਾ ਰਹੀ ਹੈ। ਇਸ ਦਾ ਸਿੱਧਾ ਫਾਇਦਾ ਪੰਜਾਬ ਤੇ ਸਿੱਖ ਵਿਰੋਧੀ ਤਾਕਤਾਂ ਨੂੰ ਹੀ ਹੋਣਾ, ਪੰਜਾਬ ਨੂੰ ਸਿਰਫ ਨੁਕਸਾਨ। ਦੱਸ ਦਈਏ ਕਿ ਅਸੀਂ ਕਿਸੇ ਇੱਕ ਧੜੇ ਦੇ ਨਾ ਸਮਰਥਕ ਹਾਂ, ਨਾ ਹੀ ਵਿਰੋਧੀ ਹਾਂ। ਇੰਨਾ ਜ਼ਰੂਰ ਹੈ ਕਿ ਜਿਸ ਦਾ ਮੂੰਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਵੇਗਾ, ਉਸ ਦਾ ਸਾਥ ਜ਼ਰੂਰ ਦੇਵਾਂਗੇ। ਗਿਆਨੀ ਹਰਪ੍ਰੀਤ ਸਿੰਘ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਚਰਚਾ ਦੇ ਵਿੱਚ ਬਣੇ ਹੋਏ ਨੇ। ਜਦ ਤੋਂ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ, ਉਦੋਂ ਦਾ ਪੰਥਕ ਸਿਆਸਤ ਵਿੱਚ ਮਿਹਣਿਆਂ ਦਾ ਭੁਚਾਲ ਜਿਹਾ ਆ ਗਿਆ। ਦੋਹੀਂ ਪਾਸੇ ਇੱਕ ਦੂਜੇ ਨੂੰ ਰਗੜੇ ਲਾਏ ਜਾ ਰਹੇ ਨੇ। ਇਹਨਾਂ ਦੋਹਾਂ ਧੜਿਆਂ ਦਾ ਮੂਲ ਆਧਾਰ ਇੱਕੋ ਹੀ ਹੈ, ਕਿਉਂਕਿ ਲੋਕ ਸਭਾ ਦੀ ਚੋਣ ਤੱਕ ਇਹ ਸਾਰੇ ਇੱਕ ਹੀ ਦਲ ਦੇ ਮੈਂਬਰ ਸਨ ਤੇ ਉਸ ਵੇਲੇ ਤੱਕ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਪ੍ਰਵਾਨ ਕਰਦੇ ਸਨ। ਇਹਨਾਂ ਤੋਂ ਇਲਾਵਾ ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਿਸ ਪੰਜਾਬ ਦੇ ਅਤੇ ਹੋਰ ਕਈ ਛੋਟੇ-ਛੋਟੇ ਅਕਾਲੀ ਗਰੁੱਪ ਵੀ ਨੇ। ਉਂਝ ਇਹਨਾਂ ਦੇ ਏਜੰਡੇ ਤਾਂ ਵੱਖੋ ਵੱਖਰੇ ਨੇ, ਪਰ ਇੱਕ ਗੱਲ ਇਹ ਹਮੇਸ਼ਾ ਕਹਿੰਦੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਹੈ। ਅੱਜ ਇਹਨਾਂ ਦੀ ਪੰਥਕ ਏਕਤਾ ਤੇ ਹੀ ਗੱਲ ਕਰਾਂਗੇ। ਥੋੜਾ ਜਿਹਾ ਪਿੱਛੇ ਚੱਲਦੇ ਹਾਂ। ਅਕਾਲੀ ਦਲ ਅੰਮ੍ਰਿਤਸਰ ਇੱਕ ਅਜਿਹੀ ਜਥੇਬੰਦੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਹੋਈ ਪੰਥਕ ਇਕੱਤਰਤਾ ਵਿੱਚੋਂ ਹੋਂਦ ਵਿੱਚ ਆਈ ਸੀ। ਬੇਸ਼ੱਕ ਬਾਅਦ ਵਿੱਚ ਇੱਕ ਇੱਕ ਕਰਕੇ ਸਾਰੇ ਲੀਡਰ ਪਿੱਛੇ ਹਟ ਗਏ, ਪਰ ਸਿਮਰਨਜੀਤ ਸਿੰਘ ਮਾਨ 1994 ਤੋਂ ਲੈ ਕੇ ਲਗਾਤਾਰ ਆਪਣੇ ਏਜੰਡੇ ਉੱਤੇ ਕਾਇਮ ਨੇ ਅਤੇ ਅੰਮ੍ਰਿਤਸਰ ਐਲਾਨਨਾਮੇ ਨੂੰ ਲੈ ਕੇ ਲਗਾਤਾਰ ਸੰਘਰਸ਼ੀਲ ਨੇ। ਅਕਾਲੀ ਦਲ ਅੰਮ੍ਰਿਤਸਰ ਦਾ ਵੀ ਮੁੱਖ ਏਜੰਡਾ ਸਿੱਖਾਂ ਦੀ ਮੁਕੰਮਲ ਆਜ਼ਾਦੀ ਦਾ ਅਤੇ ਉਹਨਾਂ ਦੇ ਨਾਲ ਹੀ ਦਲ ਖਾਲਸਾ ਆਜ਼ਾਦੀ ਦੇ ਏਜੰਡੇ ਤੇ ਪੂਰਨ ਸਹਿਮਤੀ ਬਣਾ ਕੇ ਚੱਲ ਰਿਹਾ। ਹੋਰ ਵੀ ਕਈ ਆਜ਼ਾਦੀ ਦੇ ਪਰਵਾਨੇ ਇਹਨਾਂ ਦੇ ਨਾਲ ਰਮਜ਼ ਮਿਲਾਉਂਦੇ ਨੇ। ਇਸ ਵੇਲੇ ਬਹੁਤ ਵੱਡਾ ਖਿਲਾਰਾ ਪੈ ਚੁੱਕਿਆ ਹੈ। ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਧੜਾ ਇੱਕ ਦੂਜੇ ਦੇ ਆਹਮੋ ਸਾਹਮਣੇ ਖੜਾ ਦਿਖਾਈ ਦੇ ਰਿਹਾ ਹੈ। ਇਸ ਦੌਰਾਨ ਸਾਰੇ ਹੀ ਇੱਕ ਮੰਚ ਤੇ ਇਕੱਠੇ ਹੋਣ ਦੀ ਦੁਹਾਈ ਭਰ ਰਹੇ ਨੇ। ਹਰਜਿੰਦਰ ਸਿੰਘ ਧਾਮੀ ਤਾਂ ਹਲੇ ਕੁਝ ਦਿਨ ਪਹਿਲਾਂ ਹੀ ਕਹਿ ਕੇ ਹਟੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਅਕਾਲੀ ਦਲ ਦੇ ਧੜੇ ਨਹੀਂ ਹੋਣੇ ਚਾਹੀਦੇ। ਪਰ ਜਦ ਧਾਮੀ ਸਾਹਿਬ ਇਹ ਗੱਲ ਕਰਦੇ ਨੇ ਤਾਂ ਉਹਨਾਂ ਦੇ ਪੰਥਕ ਐਕਸ਼ਨਾਂ ਤੋਂ ਇੰਜ ਪ੍ਰਤੀਤ ਹੁੰਦਾ ਜਿਵੇਂ ਉਹ ਪੰਥ ਦੇ ਝੰਡੇ ਥੱਲੇ ਨਹੀਂ, ਸਗੋਂ ਸਿਰਫ ਬਾਦਲ ਦਾ ਝੰਡਾ ਹੀ ਪੰਥ ਹੈ ਤੇ ਇਸ ਥੱਲੇ ਏਕਤਾ ਹੋਣੀ ਚਾਹੀਦੀ ਹੈ, ਅਜਿਹਾ ਕਹਿ ਰਹੇ ਹੋਣ। ਇਸ ਤੋਂ ਇਲਾਵਾ ਬਾਕੀ ਸਾਰੇ ਪੰਥ ਵਿਰੋਧੀ ਨੇ। ਅਜਿਹੀ ਪੰਥਕ ਏਕਤਾ ਦੀ ਦੁਹਾਈ ਬਾਦਲ ਨਾਲ ਸੰਬੰਧਿਤ ਧੜਾ ਵੀ ਦਿੰਦਾ। ਉਹ ਅਕਸਰ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਤੋੜਿਆ ਜਾ ਰਿਹਾ, ਇਸ ਪਿੱਛੇ ਕੇਂਦਰੀ ਏਜੰਸੀਆਂ ਨੇ, ਪਰ ਜਿਨ੍ਹਾਂ ਤੇ ਉਹ ਇਲਜ਼ਾਮ ਲਾਉਂਦੇ ਨੇ ਉਹਨਾਂ ਨਾਲ ਲੰਬਾ ਸਮਾਂ ਇਕੱਠੇ ਰਹੇ ਨੇ। ਉਦੋਂ ਵੀ ਸ਼ਾਇਦ ਉਹਨਾਂ ਦੀ ਵਿਚਾਰਧਾਰਾ ਉਹੀ ਸੀ ਜੋ ਅੱਜ ਹੈ। ਇਹਨਾਂ ਦਾ ਸਾਰਾ ਜ਼ੋਰ ਬਾਦਲ ਦੀ ਅਗਵਾਈ ਕਬੂਲ ਕਰਾਉਣ ਦੇ ਵਿੱਚ ਲੱਗਿਆ ਹੋਇਆ ਹੈ। ਜੋ ਅਗਵਾਈ ਕਬੂਲ ਨਹੀਂ ਕਰਦਾ ਉਹ ਪੰਥ ਵਿਰੋਧੀ ਹੈ। ਅਜਿਹਾ ਹੀ ਰਵੀ ਇੰਦਰ ਵਾਲੇ ਅਕਾਲੀ ਦਲ 'ਚ ਹੈ, ਉਹ ਵੀ ਪੰਥਕ ਏਕਤਾ ਦੇ ਹਾਮੀ ਨੇ, ਪਰ ਉਹਨਾਂ ਨਾਲ ਸੰਬੰਧਿਤ ਧੜਾ ਵੀ ਰਵੀ ਇੰਦਰ ਦੀ ਅਗਵਾਈ ਦੀ ਗੱਲ ਤੇ ਜ਼ੋਰ ਦਿੰਦਾ ਹੈ। ਅਜਿਹੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਆ। ਹੁਣ ਨਵੇਂ-ਨਵੇਂ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲੈਂਦੇ ਆ। ਗਿਆਨੀ ਧੜਾ ਵੀ ਬਾਦਲ ਨਾਲ ਸੰਬੰਧਿਤ ਸੀ, ਪਰ ਹੁਣ ਉਹ ਆਪਣੇ ਆਪ ਨੂੰ ਅਸਲ ਅਕਾਲੀ ਦਲ ਦੱਸ ਰਿਹਾ। ਅੰਮ੍ਰਿਤਪਾਲ ਧੜਾ ਵੀ ਦੂਜਿਆਂ ਦੀ ਅਗਵਾਈ ਤੋਂ ਕਿਨਾਰਾ ਕਰ ਚੁੱਕਿਆ। ਅਜਿਹੇ ਹਾਲਾਤਾਂ ਦੇ ਵਿੱਚ ਪੰਥਕ ਏਕਤਾ ਕਿੱਥੋਂ ਹੋਵੇਗੀ ਤੇ ਪੰਜਾਬ ਦੇ ਬੁਨਿਆਦੀ ਮਸਲੇ ਹੱਲ ਕਿਵੇਂ ਹੋਣਗੇ, ਜਦ ਸਭ ਨੇ ਆਪਣੇ ਆਪਣੇ ਧੜੇ ਨੂੰ ਹੀ ਪੰਥ ਸਮਝ ਰੱਖਿਆ? ਇਸ ਵੇਲੇ ਪੰਥ ਬੁਰੀ ਤਰ੍ਹਾਂ ਖੇਰੂ ਖੇਰੂ ਹੋ ਚੁੱਕਿਆ। ਹਰ ਕੋਈ ਦੂਜੇ ਤੇ ਦੋਸ਼ ਜ਼ਰੂਰ ਲਾਉਂਦਾ, ਪਰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਨੂੰ ਕੋਈ ਵੀ ਤਿਆਰ ਨਹੀਂ। ਕੋਈ ਵੇਲਾ ਸੀ ਜਦ ਸ਼੍ਰੋਮਣੀ ਅਕਾਲੀ ਦਲ ਪੰਥਕ ਸਿਆਸਤ ਦਾ ਅਲੰਬਰਦਾਰ ਸੀ ਅਤੇ ਪੰਜਾਬ ਵਿੱਚ ਹਰ ਕੋਈ ਅਕਾਲੀ ਦਲ ਦਾ ਨਾਮ ਮਾਣ ਨਾਲ ਲੈਂਦਾ ਸੀ ਜਾਂ ਅਕਾਲੀ ਹੋਣ ਬਾਰੇ ਹਰ ਕੋਈ ਫਖਰ ਨਾਲ ਦੱਸਦਾ ਸੀ। ਪਰ ਕੁਝ ਗਲਤੀਆਂ ਅਜਿਹੀਆਂ ਹੋਈਆਂ ਜਾਂ ਕੁਝ ਫੈਸਲੇ ਇਸ ਤਰ੍ਹਾਂ ਦੇ ਹੋਏ ਜਿਨ੍ਹਾਂ ਨੇ ਪੰਥਕ ਭਾਵਨਾ ਨੂੰ ਸੱਟ ਮਾਰੀ। ਇਸ ਕਰਕੇ ਅਕਾਲੀ ਸਿਆਸਤ ਦਾ ਵਕਾਰ ਥੱਲੇ ਡਿੱਗ ਪਿਆ। ਪਰੰਤੂ ਹੁਣ ਜੋ ਮਿਹਣਿਆਂ ਦੀ ਜੰਗ ਚੱਲ ਰਹੀ ਹੈ, ਇਸ ਨੇ ਪੰਥ ਅਤੇ ਪੰਜਾਬ ਦੇ ਮੁੱਦਿਆਂ ਨੂੰ ਪੈਰਾਂ ਥੱਲੇ ਦੱਬ ਲਿਆ। ਹੁਣ ਸਿਰਫ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਲੜਾਈ ਲੜੀ ਜਾ ਰਹੀ ਹੈ। ਇਸ ਦਾ ਸਿੱਧਾ ਫਾਇਦਾ ਪੰਜਾਬ ਤੇ ਸਿੱਖ ਵਿਰੋਧੀ ਤਾਕਤਾਂ ਨੂੰ ਹੀ ਹੋਣਾ, ਪੰਜਾਬ ਨੂੰ ਸਿਰਫ ਨੁਕਸਾਨ। ਦੱਸ ਦਈਏ ਕਿ ਅਸੀਂ ਕਿਸੇ ਇੱਕ ਧੜੇ ਦੇ ਨਾ ਸਮਰਥਕ ਹਾਂ, ਨਾ ਹੀ ਵਿਰੋਧੀ ਹਾਂ। ਇੰਨਾ ਜ਼ਰੂਰ ਹੈ ਕਿ ਜਿਸ ਦਾ ਮੂੰਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਵੇਗਾ, ਉਸ ਦਾ ਸਾਥ ਜ਼ਰੂਰ ਦੇਵਾਂਗੇ। ਗਿਆਨੀ ਹਰਪ੍ਰੀਤ ਸਿੰਘ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਚਰਚਾ ਦੇ ਵਿੱਚ ਬਣੇ ਹੋਏ ਨੇ। ਜਦ ਤੋਂ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ, ਉਦੋਂ ਦਾ ਪੰਥਕ ਸਿਆਸਤ ਵਿੱਚ ਮਿਹਣਿਆਂ ਦਾ ਭੁਚਾਲ ਜਿਹਾ ਆ ਗਿਆ। ਦੋਹੀਂ ਪਾਸੇ ਇੱਕ ਦੂਜੇ ਨੂੰ ਰਗੜੇ ਲਾਏ ਜਾ ਰਹੇ ਨੇ। ਇਹਨਾਂ ਦੋਹਾਂ ਧੜਿਆਂ ਦਾ ਮੂਲ ਆਧਾਰ ਇੱਕੋ ਹੀ ਹੈ, ਕਿਉਂਕਿ ਲੋਕ ਸਭਾ ਦੀ ਚੋਣ ਤੱਕ ਇਹ ਸਾਰੇ ਇੱਕ ਹੀ ਦਲ ਦੇ ਮੈਂਬਰ ਸਨ ਤੇ ਉਸ ਵੇਲੇ ਤੱਕ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਪ੍ਰਵਾਨ ਕਰਦੇ ਸਨ।
ਇਹਨਾਂ ਤੋਂ ਇਲਾਵਾ ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਿਸ ਪੰਜਾਬ ਦੇ ਅਤੇ ਹੋਰ ਕਈ ਛੋਟੇ-ਛੋਟੇ ਅਕਾਲੀ ਗਰੁੱਪ ਵੀ ਨੇ। ਉਂਝ ਇਹਨਾਂ ਦੇ ਏਜੰਡੇ ਤਾਂ ਵੱਖੋ ਵੱਖਰੇ ਨੇ, ਪਰ ਇੱਕ ਗੱਲ ਇਹ ਹਮੇਸ਼ਾ ਕਹਿੰਦੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਹੈ। ਅੱਜ ਇਹਨਾਂ ਦੀ ਪੰਥਕ ਏਕਤਾ ਤੇ ਹੀ ਗੱਲ ਕਰਾਂਗੇ। ਥੋੜਾ ਜਿਹਾ ਪਿੱਛੇ ਚੱਲਦੇ ਹਾਂ। ਅਕਾਲੀ ਦਲ ਅੰਮ੍ਰਿਤਸਰ ਇੱਕ ਅਜਿਹੀ ਜਥੇਬੰਦੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਹੋਈ ਪੰਥਕ ਇਕੱਤਰਤਾ ਵਿੱਚੋਂ ਹੋਂਦ ਵਿੱਚ ਆਈ ਸੀ। ਬੇਸ਼ੱਕ ਬਾਅਦ ਵਿੱਚ ਇੱਕ ਇੱਕ ਕਰਕੇ ਸਾਰੇ ਲੀਡਰ ਪਿੱਛੇ ਹਟ ਗਏ, ਪਰ ਸਿਮਰਨਜੀਤ ਸਿੰਘ ਮਾਨ 1994 ਤੋਂ ਲੈ ਕੇ ਲਗਾਤਾਰ ਆਪਣੇ ਏਜੰਡੇ ਉੱਤੇ ਕਾਇਮ ਨੇ ਅਤੇ ਅੰਮ੍ਰਿਤਸਰ ਐਲਾਨਨਾਮੇ ਨੂੰ ਲੈ ਕੇ ਲਗਾਤਾਰ ਸੰਘਰਸ਼ੀਲ ਨੇ। ਅਕਾਲੀ ਦਲ ਅੰਮ੍ਰਿਤਸਰ ਦਾ ਵੀ ਮੁੱਖ ਏਜੰਡਾ ਸਿੱਖਾਂ ਦੀ ਮੁਕੰਮਲ ਆਜ਼ਾਦੀ ਦਾ ਅਤੇ ਉਹਨਾਂ ਦੇ ਨਾਲ ਹੀ ਦਲ ਖਾਲਸਾ ਆਜ਼ਾਦੀ ਦੇ ਏਜੰਡੇ ਤੇ ਪੂਰਨ ਸਹਿਮਤੀ ਬਣਾ ਕੇ ਚੱਲ ਰਿਹਾ। ਹੋਰ ਵੀ ਕਈ ਆਜ਼ਾਦੀ ਦੇ ਪਰਵਾਨੇ ਇਹਨਾਂ ਦੇ ਨਾਲ ਰਮਜ਼ ਮਿਲਾਉਂਦੇ ਨੇ। ਇਸ ਵੇਲੇ ਬਹੁਤ ਵੱਡਾ ਖਿਲਾਰਾ ਪੈ ਚੁੱਕਿਆ ਹੈ। ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਧੜਾ ਇੱਕ ਦੂਜੇ ਦੇ ਆਹਮੋ ਸਾਹਮਣੇ ਖੜਾ ਦਿਖਾਈ ਦੇ ਰਿਹਾ ਹੈ। ਇਸ ਦੌਰਾਨ ਸਾਰੇ ਹੀ ਇੱਕ ਮੰਚ ਤੇ ਇਕੱਠੇ ਹੋਣ ਦੀ ਦੁਹਾਈ ਪਾ ਰਹੇ ਨੇ। ਹਰਜਿੰਦਰ ਸਿੰਘ ਧਾਮੀ ਤਾਂ ਹਲੇ ਕੁਝ ਦਿਨ ਪਹਿਲਾਂ ਹੀ ਕਹਿ ਕੇ ਹਟੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਅਕਾਲੀ ਦਲ ਦੇ ਧੜੇ ਨਹੀਂ ਹੋਣੇ ਚਾਹੀਦੇ। ਪਰ ਜਦ ਧਾਮੀ ਸਾਹਿਬ ਇਹ ਗੱਲ ਕਰਦੇ ਨੇ ਤਾਂ ਉਹਨਾਂ ਦੇ ਪੰਥਕ ਐਕਸ਼ਨਾਂ ਤੋਂ ਇੰਜ ਪ੍ਰਤੀਤ ਹੁੰਦਾ ਜਿਵੇਂ ਉਹ ਪੰਥ ਦੇ ਝੰਡੇ ਥੱਲੇ ਨਹੀਂ, ਸਗੋਂ ਸਿਰਫ ਬਾਦਲ ਦਾ ਝੰਡਾ ਹੀ ਪੰਥ ਹੈ ਤੇ ਇਸ ਥੱਲੇ ਏਕਤਾ ਹੋਣੀ ਚਾਹੀਦੀ ਹੈ, ਅਜਿਹਾ ਕਹਿ ਰਹੇ ਹੋਣ। ਇਸ ਤੋਂ ਇਲਾਵਾ ਬਾਕੀ ਸਾਰੇ ਪੰਥ ਵਿਰੋਧੀ ਨੇ। ਅਜਿਹੀ ਪੰਥਕ ਏਕਤਾ ਦੀ ਦੁਹਾਈ ਬਾਦਲ ਨਾਲ ਸੰਬੰਧਿਤ ਧੜਾ ਵੀ ਦਿੰਦਾ। ਉਹ ਅਕਸਰ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਤੋੜਿਆ ਜਾ ਰਿਹਾ, ਇਸ ਪਿੱਛੇ ਕੇਂਦਰੀ ਏਜੰਸੀਆਂ ਨੇ, ਪਰ ਜਿਨ੍ਹਾਂ ਤੇ ਉਹ ਇਲਜ਼ਾਮ ਲਾਉਂਦੇ ਨੇ ਉਹਨਾਂ ਨਾਲ ਲੰਬਾ ਸਮਾਂ ਇਕੱਠੇ ਰਹੇ ਨੇ। ਉਦੋਂ ਵੀ ਸ਼ਾਇਦ ਉਹਨਾਂ ਦੀ ਵਿਚਾਰਧਾਰਾ ਉਹੀ ਸੀ ਜੋ ਅੱਜ ਹੈ। ਇਹਨਾਂ ਦਾ ਸਾਰਾ ਜ਼ੋਰ ਬਾਦਲ ਦੀ ਅਗਵਾਈ ਕਬੂਲ ਕਰਾਉਣ ਦੇ ਵਿੱਚ ਲੱਗਿਆ ਹੋਇਆ ਹੈ। ਜੋ ਅਗਵਾਈ ਕਬੂਲ ਨਹੀਂ ਕਰਦਾ ਉਹ ਪੰਥ ਵਿਰੋਧੀ ਹੈ। ਅਜਿਹਾ ਹੀ ਰਵੀ ਇੰਦਰ ਵਾਲੇ ਅਕਾਲੀ ਦਲ 'ਚ ਹੈ, ਉਹ ਵੀ ਪੰਥਕ ਏਕਤਾ ਦੇ ਹਾਮੀ ਨੇ, ਪਰ ਉਹਨਾਂ ਨਾਲ ਸੰਬੰਧਿਤ ਧੜਾ ਵੀ ਰਵੀ ਇੰਦਰ ਦੀ ਅਗਵਾਈ ਦੀ ਗੱਲ ਤੇ ਜ਼ੋਰ ਦਿੰਦਾ ਹੈ। ਅਜਿਹੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਆ। ਹੁਣ ਨਵੇਂ-ਨਵੇਂ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲੈਂਦੇ ਆ। ਗਿਆਨੀ ਧੜਾ ਵੀ ਬਾਦਲ ਨਾਲ ਸੰਬੰਧਿਤ ਸੀ, ਪਰ ਹੁਣ ਉਹ ਆਪਣੇ ਆਪ ਨੂੰ ਅਸਲ ਅਕਾਲੀ ਦਲ ਦੱਸ ਰਿਹਾ। ਅੰਮ੍ਰਿਤਪਾਲ ਧੜਾ ਵੀ ਦੂਜਿਆਂ ਦੀ ਅਗਵਾਈ ਤੋਂ ਕਿਨਾਰਾ ਕਰ ਚੁੱਕਿਆ। ਅਜਿਹੇ ਹਾਲਾਤਾਂ ਦੇ ਵਿੱਚ ਪੰਥਕ ਏਕਤਾ ਕਿੱਥੋਂ ਹੋਵੇਗੀ ਤੇ ਪੰਜਾਬ ਦੇ ਬੁਨਿਆਦੀ ਮਸਲੇ ਹੱਲ ਕਿਵੇਂ ਹੋਣਗੇ, ਜਦ ਸਭ ਨੇ ਆਪਣੇ ਆਪਣੇ ਧੜੇ ਨੂੰ ਹੀ ਪੰਥ ਸਮਝ ਰੱਖਿਆ? ਇਸ ਵੇਲੇ ਪੰਥ ਬੁਰੀ ਤਰ੍ਹਾਂ ਖੇਰੂ ਖੇਰੂ ਹੋ ਚੁੱਕਿਆ। ਹਰ ਕੋਈ ਦੂਜੇ ਤੇ ਦੋਸ਼ ਜ਼ਰੂਰ ਲਾਉਂਦਾ, ਪਰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਨੂੰ ਕੋਈ ਵੀ ਤਿਆਰ ਨਹੀਂ। ਕੋਈ ਵੇਲਾ ਸੀ ਜਦ ਸ਼੍ਰੋਮਣੀ ਅਕਾਲੀ ਦਲ ਪੰਥਕ ਸਿਆਸਤ ਦਾ ਅਲੰਬਰਦਾਰ ਸੀ ਅਤੇ ਪੰਜਾਬ ਵਿੱਚ ਹਰ ਕੋਈ ਅਕਾਲੀ ਦਲ ਦਾ ਨਾਮ ਮਾਣ ਨਾਲ